ਮਨਰੇਗਾ ਅਧੀਨ ਕੰਮ ਕਰ ਰਹੀਆਂ ਬੀਬੀਆਂ ਨੇ ਹਲਕਾ ਇੰਚਾਰਜ ਨੂੰ ਦਿੱਤਾ ਮੰਗ ਪੱਤਰ। ਫਿਲੌਰ। ਫਿਲੌਰ ਬੜਾ ਪਿੰਡ ਮਨਰੇਗਾ ਅਧੀਨ ਕੰਮ ਕਰਦੀਆਂ ਬੀਬੀਆਂ ਨੇ ਅੱਜ ਹਲਕਾ ਫਿਲੌਰ ਦੇ ਆਪ ਪਾਰਟੀ ਦੇ ਆਗੂ ਪ੍ਰਿੰਸੀਪਲ ਪ੍ਰੇਮ ਕੁਮਾਰ ਨੂੰ ਆਪਣੀਆਂ ਮੰਗਾਂ ਸਬੰਧੀ ਇੱਕ ਮੰਗ ਪੱਤਰ ਦਿੱਤਾ। ਮੰਗ ਕੀਤੀ ਕਿ ਸਾਲ ਵਿੱਚ 100 ਦਿਨਾਂ ਦਾ ਕੰਮ ਦਿੱਤਾ ਜਾਵੇ। ਮਨਰੇਗਾ ਦੀਆਂ ਜੋ ਬੀਬੀਆਂ ਕੰਮ ਕਰਦੀਆਂ ਹਨ, ਉਹਨਾਂ ਦੀ ਮੇਟ ਸੀਮਾ ਰਾਣੀ ਨੇ ਕਿਹਾ ਕਿ ਸਰਕਾਰ ਜੋ ਬੀਬੀਆਂ ਕੰਮ ਕਰਦੀਆਂ ਹਨ, ਉਹਨਾਂ ਦੇ ਖਾਤਿਆਂ ਵਿੱਚ ਪੈਸੇ ਨਹੀਂ ਪਾਏ ਜਾ ਰਹੇ, ਜੋ ਕੰਮ ਨਹੀਂ ਕਰਦੀਆਂ, ਉਹਨਾਂ ਦੇ ਖਾਤਿਆਂ ਵਿੱਚ ਪੈਸੇ ਪਾਏ ਜਾ ਰਹੇ ਹਨ। ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਤੁਰੰਤ BDO ਅਤੇ ਮਨਰੇਗਾ ਦੇ ਅਫਸਰਾਂ ਨੂੰ ਹੁਕਮ ਜਾਰੀ ਕੀਤੇ ਕਿ ਜੋ ਕੰਮ ਕਰ ਰਹੀਆਂ ਮਨਰੇਗਾ ਬੀਬੀਆਂ ਦੇ ਖਾਤੇ ਵਿੱਚ ਤੁਰੰਤ ਪੈਸੇ ਪਾਏ ਜਾਣ ਤੇ ਜਿਨ੍ਹਾਂ ਦੇ ਬਗੈਰ ਕੰਮ ਕੀਤੇ ਖਾਤਿਆਂ ਵਿੱਚ ਨਾਜਾਇਜ਼ ਪੈਸੇ ਪਾਏ ਜਾ ਰਹੇ ਹਨ, ਉਹਨਾਂ ਦੀ ਜਾਂਚ ਕਰਾਈ ਜਾਵੇ। ਫਿਲੌਰ ਤੋਂ ਰਾਜਕੁਮਾਰ ਦੀ ਖਾਸ ਰਿਪੋਰਟ।
ਇੱਕ ਮਿੰਟ ਜੀ, ਇੱਕ ਮਿੰਟ। ਇੱਕ ਮਿੰਟ ਜੀ, ਇੱਕ ਮਿੰਟ। ਠੀਕ ਹੈ ਜੀ।
ਹਾਂਜੀ, ਮੇਰਾ ਨਾਮ ਸੀਮਾ ਰਾਣੀ ਹੈ ਤੇ ਮੈਂ ਬੜੇ ਪਿੰਡ ਦੀ ਮੇਟ ਹਾਂ। ਤੇ ਸਾਡੇ ਜਿੱਦਾਂ ਤਕਰੀਬਨ ਜਿੰਨੀ ਮੇਰੀ ਲੇਬਰ ਨਾਲ ਆਈ ਆ, ਕੁਛ ਚਲੋ ਆਪਣੇ ਸੀਗੇ ਮੇਰੇ 40, 45 ਮੈਂਬਰ, 50 ਮੈਂਬਰ, ਕੁਛ ਆਪਣੇ ਚਲੋ ਘਰੇਲੂ ਮਸਲਿਆਂ ਕਰਕੇ, ਪ੍ਰੋਬਲਮ ਕਰਕੇ ਨਹੀਂ ਆ ਸਕੇ। ਸਾਡੀ ਇਹਨਾਂ ਦੀ ਪ੍ਰੋਬਲਮ ਕੰਮ ਦੀ ਆ ਕਿ ਇਹਨਾਂ ਨੂੰ 100 ਦਿਨ ਜਿੱਦਾਂ ਕੰਮ ਦਿੱਤਾ ਜਾਵੇ। ਅਸੀਂ ਇਹੀ ਮੰਗ ਲੈ ਕੇ ਇਹਨਾਂ ਦੇ ਕੋਲ ਆਏ ਆ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ ਸੀਗੀ। ਅਸੀਂ ਪਹਿਲਾਂ ਵੀ ਦਫ਼ਤਰਾਂ ਦੇ ਧੱਕੇ ਖਾਧੇ ਆਪਣੀ ਲੇਬਰ ਦੇ ਨਾਲ ਤੇ ਅਸੀਂ ਇਹੀ ਆਏ ਆ, ਇਹਨਾਂ ਨੇ ਸਾਡੀ ਸੁਣਵਾਈ ਕੀਤੀ ਆ। BDO madam ਨੇ ਮੌਕੇ ਤੇ ਸਾਡੇ ਸਾਹਮਣੇ ਕਾਲ ਲਾਈ ਆ। ਸਾਡੀ ਇਹੀ ਰਿਕੁਐਸਟ ਆ ਕਿ ਸਾਨੂੰ ਮੇਰੀ ਲੇਬਰ ਨੂੰ
ਇੱਕ ਮੁੱਦਾ ਹੋਰ ਸਾਹਮਣੇ ਆ ਰਿਹਾ, ਹਾਂਜੀ। ਲੇਡੀਜ਼ ਜਿਹੜੀ ਉਹ ਹੋਰ ਖਾਤਿਆਂ ਦੇ ਵਿੱਚ ਪੈਸੇ ਪਵਾਏ ਜਾ ਰਹੇ ਆ। ਹਾਂਜੀ। ਜਿਹੜੇ ਕੰਮ ਕਰਦੇ ਨਹੀਂ, ਉਹਨਾਂ ਦੇ ਖਾਤੇ 'ਚ ਪੈਸੇ ਪਾਏ ਜਾ ਰਹੇ ਆ।
ਹਾਂਜੀ, ਇਹ ਸਰ ਗੱਲ ਤੁਹਾਡੀ ਬਿਲਕੁਲ ਸਹੀ ਆ, ਇਦਾਂ ਹੀ ਹੋ ਰਹੀ ਆ। ਜਿਹੜੇ ਘਰ ਬੈਠੇ ਬੰਦੇ ਆ, ਉਹਨਾਂ ਦੇ ਦੇਖੋ ਜੀ।
ਤੁਹਾਡੀ ਗੱਲ ਸੁਣੀ ਪ੍ਰੋਪਰ?
ਪ੍ਰੋਪਰ ਸੁਣੀ, ਹਾਂਜੀ। ਸਾਡੀ ਦਿਲੋਂ ਉਹਨਾਂ ਨੇ ਰਿਸਪੈਕਟ ਵੀ ਕੀਤੀ ਹੈ, ਠੀਕ ਹੈ ਨਾ, ਮੇਰੀ ਤੇ ਮੇਰੀ ਲੇਬਰ ਦੀ। ਤੇ ਮੈਂ ਉਹਨਾਂ ਦੀ ਬਹੁਤ ਧੰਨਵਾਦੀ ਹਾਂ, ਦਿਲੋਂ ਧੰਨਵਾਦੀ ਹਾਂ, ਆਪਣੀ ਲੇਬਰ ਸਮੇਤ ਧੰਨਵਾਦੀ ਹਾਂ, ਹਾਂਜੀ।
ਕਿੰਨੇ ਸਮੇਂ ਤੋਂ ਤੁਹਾਨੂੰ ਕੰਮ ਨਹੀਂ ਮਿਲ ਰਿਹਾ ਸੀ?
ਸਾਨੂੰ ਤਕਰੀਬਨ 2 ਸਾਲ ਹੀ ਹੋ ਗਿਆ ਜੀ।
ਓਕੇ।
ਹਾਂਜੀ।
ਬਾਕੀਆਂ ਨੂੰ ਕੰਮ ਮਿਲ ਰਿਹਾ?
ਬਾਕੀ ਆਲੇ ਦੁਆਲੇ ਪਿੰਡਾਂ ਦੇ ਵਿੱਚ ਚੱਲ ਰਿਹਾ, ਹਾਂਜੀ, ਕੰਮ।
ਕੰਮ ਮਿਲ ਰਿਹਾ।
ਹਾਂਜੀ ਸਰ ਜੀ।
ਕੀ ਮੰਗ ਕਰਦੇ ਹੋ?
ਸਾਡੀ ਮੰਗ ਇਹ ਹੈ ਕਿ ਸਾਡਾ GRS change ਕੀਤਾ ਜਾਵੇ। ਹਾਂਜੀ। ਪਿੰਡ ਪਿੰਡ ਦੇ ਵਿੱਚ ਦੇਖੋ ਘਪਲੇ ਹੋ ਰਹੇ ਆ ਤੇ ਸਾਨੂੰ ਜੇ ਅਸੀਂ ਕੰਮ ਮੰਗਦੇ, ਮੇਰੀ ਲੇਬਰ ਕੰਮ ਕਰਨ ਵਾਲੀ ਹੈ। ਜੇ ਕੰਮ ਕਰਦੀ ਹੈ ਤਾਂ ਉਹਨਾਂ ਨੂੰ ਕੰਮ ਨਹੀਂ ਪ੍ਰੋਪਰ ਮਿਲ ਰਿਹਾ।
ਹਾਂਜੀ।
ਹਲਕਾ ਵਿਧਾਨ ਸਭਾ ਫਿਲੌਰ ਦਾ, ਜਿਹਨੂੰ ਕਹਿ ਲਈਏ ਕਾਫੀ ਵੱਡੀ ਗਿਣਤੀ ਦੇ ਵਿੱਚ ਵੱਡੀ ਪਾਪੂਲੇਸ਼ਨ ਆ, ਬੜਾ ਪਿੰਡ ਆ, ਉੱਥੋਂ ਦੇ ਜਿਹੜੇ ਸਾਡੇ ਸਾਥੀ ਹੈਗੇ ਆ ਮਨਰੇਗਾ ਦੇ, ਖਾਸ ਤੌਰ ਤੇ ਸਾਡੀਆਂ ਮਾਤਾਵਾਂ ਭੈਣਾਂ ਉੱਥੇ ਉਹ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਕੁਝ ਕੁ ਉੱਥੇ ਉਸ ਪਿੰਡ ਦੇ ਵਿੱਚ ਮੁਸ਼ਕਲਾਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹਨਾਂ ਨੂੰ ਜਿਹੜੇ ਹੈਗੇ ਆ 200 ਘੰਟੇ ਕੰਮ ਨਹੀਂ ਮਿਲਦਾ, ਇਹਨਾਂ ਨੇ ਦੱਸਿਆ ਹੈਗਾ। ਔਰ ਇਹਨਾਂ ਦੇ ਨਾਲ ਜੀਆਰਐਸ ਜਿਹੜਾ ਹੈਗਾ ਉਹ ਕੁਝ ਧੱਕਾ ਕਰ ਰਹੇ ਨੇ ਹੈਗੇ ਆ। ਕੁਝ ਇੱਕ ਹੋਰ ਉੱਥੋਂ ਦੀ ਕੁੜੀ ਹੈਗੀ ਆ, ਉਹ ਵੀ ਇਹਨਾਂ ਨੂੰ ਜਿਹੜਾ ਹੈਗਾ ਆ ਪਾਰਸ਼ੈਲਿਟੀ ਤੌਰ ਤੇ ਕੰਮ ਕਿਸੇ ਨੂੰ ਦੇਣ ਦੇ, ਕਿਸੇ ਨੂੰ ਨਹੀਂ ਦਿੰਦੇ ਹੈਗੇ ਆ। ਸੋ ਇਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਅਸੀਂ ਸੁਣ ਲਈਆਂ ਆ ਔਰ ਨਾਲ ਦੀ ਨਾਲ ਹੀ ਅਸੀਂ ਮੌਕੇ ਤੇ ਇਹਨਾਂ ਦੀਆਂ ਸਮੱਸਿਆਵਾਂ ਹੱਲ ਕਰਨ ਲਈ ਬੀਡੀਪੀਓ ਨੂੰ ਲਿਖ ਦਿੱਤਾ ਹੈਗਾ। ਬੀਡੀਪੀਓ ਦਾ ਵੀ ਫੋਨ ਆ ਗਿਆ ਹੈਗਾ। ਜਿਹੜੀ ਵੀ ਕਿਤੇ ਕੋਈ ਇਹਨਾਂ ਨੂੰ ਪਰੇਸ਼ਾਨ ਕਰ ਰਹੇ ਨੇ ਅਧਿਕਾਰੀ ਜਾਂ ਕੋਈ ਜੀਆਰਐਸ ਜਾਂ ਦੂਜੇ, ਉਹ ਸਾਰੇ ਅਸੀਂ ਜਿਹੜੇ ਕਿ ਸ਼ਿਫਟ ਕਰਕੇ ਜਿਹੜਾ ਹੈਗਾ ਹੋਰ ਪਾਸੇ ਕਰਾਂਗੇ। ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਵਧੀਆ ਜਿਹੜਾ ਹੈਗਾ ਸਰਕਾਰ ਜਿਹੜੀ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਕੰਮ ਕਰਦੀ ਆ, ਸੈਕੂਲਰ ਸੋਚ ਤੇ ਕਰ ਰਹੀ ਆ, ਧਰਮ ਨਿਰਪੱਖਤਾ ਤੇ ਕੰਮ ਕਰ ਰਹੀ ਆ, ਤਾਂ ਅਸੀਂ ਜਿਹੜਾ ਹੈਗਾ ਸਾਰਿਆਂ ਨੂੰ ਬਰਾਬਰ ਨਿਆਂ ਦੇਣ ਦੇ ਲਈ ਅਸੀਂ ਪਾਬੰਦ ਆ, ਕਿਉਂਕਿ ਬਰਾਬਰ ਜਿਹੜੇ ਹੈਗੇ ਆ ਮੌਕੇ ਮਿਲਣਗੇ, ਬਰਾਬਰ ਦੇ ਕੰਮ ਦਿੱਤੇ ਜਾਣਗੇ, ਕੋਈ ਵੀ ਜਿਹੜਾ ਹੈਗਾ ਇਹਨਾਂ ਦੇ ਨਾਲ ਵਿਤਕਰਾ ਨਹੀਂ ਹੋਵੇਗਾ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦੇ ਨਾਲ ਧੰਨਵਾਦ ਆ। ਇੱਥੇ ਅੱਜ ਦਫ਼ਤਰ ਆਏ ਆ, ਇਹਨਾਂ ਨੂੰ ਚਾਹ ਪਾਣੀ ਪਿਲਾਇਆ ਆ ਔਰ ਇਹਨਾਂ ਨੂੰ ਵਿਸ਼ਵਾਸ ਦਿੱਤਾ ਕਿ ਅਸੀਂ ਇਹਨਾਂ ਦੇ ਲਈ ਕੰਮ ਕਰਾਂਗੇ। ਧੰਨਵਾਦ ਜੀ।
ਇਹ ਜੀ ਅਸੀਂ ਬੜੇ ਪਿੰਡ ਤੋਂ ਸਾਰੀ ਨਰੇਗਾ ਵਰਕਰ ਮੇਰੇ ਨਾਲ ਆਏ ਆ ਜੀ। ਮੈਂ ਇੱਕ ਬਲਾਕ ਪ੍ਰਧਾਨ ਦੇ ਤੌਰ ਤੇ ਇਹਨਾਂ ਦੀ ਅਗਵਾਈ ਦੇ ਵਿੱਚ ਇਹਨਾਂ ਨੂੰ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦੇ ਨਾਲ ਮਿਲਾਇਆ ਜੀ। ਇਹਨਾਂ ਦੀ ਜਿਹੜੀ ਮੇਨ ਮੰਗ ਸੀ ਉਹ ਇਹ ਸੀਗੀ ਕਿ ਇੱਕ ਤਾਂ ਇਹਨਾਂ ਨੂੰ ਕੰਮ ਨਹੀਂ ਮਿਲਦਾ, ਦੂਸਰੀ ਇਹਨਾਂ ਦੀ ਮੰਗ ਇਹ ਸੀਗੀ ਕਿ ਜਿਹੜੇ ਇਹਨਾਂ ਦੇ ਜੀਆਰਐਸ ਆ, ਜਿਹੜੇ ਬਦਲ ਦਿੱਤੇ ਗਏ ਆ ਜਾਂ ਜਿਹੜੇ ਮੌਜੂਦਾ ਆ, ਉਹ ਇਹਨਾਂ ਤੋਂ ਸਹੀ ਤਰੀਕੇ ਨਾਲ ਕੰਮ ਨਹੀਂ ਕਰਵਾ ਰਹੇ ਸੀਗੇ। ਦੇਖੋ, ਜਿਹੜੇ ਮਨਰੇਗਾ ਦੇ ਵਿੱਚ ਕੰਮ ਕਰਦੇ ਆ ਜੀ, ਇਹ ਗਰੀਬ ਤਬਕੇ ਦੇ ਲੋਕ ਕੰਮ ਕਰਦੇ ਆ। ਜੇ ਇਹਨਾਂ ਨੂੰ ਸਰਕਾਰ ਵੱਲੋਂ ਮਿਲੀਆਂ ਸਹੂਲਤਾਂ ਇਹਨਾਂ ਤੱਕ ਨਹੀਂ ਪਹੁੰਚਦੀਆਂ, ਤਾਂ ਫਿਰ ਮੈਂ ਕਹਿੰਦਾ ਕੰਮ ਕੀਤੇ ਦਾ ਕੋਈ ਫਾਇਦਾ ਨਹੀਂ। ਹੁਣ ਅਸੀਂ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਕੋਲ ਆਪਣੀ ਮੰਗ ਲੈ ਕੇ ਆਏ ਸੀ। ਇਹਨਾਂ ਨੇ ਤੁਰੰਤ ਪ੍ਰਭਾਵ ਦੇ ਨਾਲ ਬੀਡੀਓ ਮੈਡਮ ਨੂੰ ਹਦਾਇਤ ਦਿੱਤੀ ਆ ਕਿ ਜਿਹੜੀ ਵੀ ਇਹਨਾਂ ਦੀ ਸਮੱਸਿਆ ਆ, ਮੁਸ਼ਕਿਲ ਆਉਂਦੀ ਹੈ ਇਹਨਾਂ ਨੂੰ, ਉਹਦਾ ਮੌਕੇ ਤੇ ਨਿਪਟਾਰਾ ਕੀਤਾ ਜਾਵੇ ਤੇ ਜਿਹੜੇ ਜੀਆਰਐਸ ਵੱਲੋਂ ਇਹਨਾਂ ਨੂੰ ਤੰਗ ਕੀਤਾ ਜਾ ਰਿਹਾ ਆ, ਉਹ ਜੀਆਰਐਸ ਨੂੰ ਜਾਂ ਤਾਂ ਸਮਝਾਇਆ ਜਾਵੇ ਜਾਂ ਉਹਦੀ ਬਦਲੀ ਕੀਤੀ ਜਾਵੇ ਜੀ। ਇਹਨਾਂ ਦਾ ਜੋ ਬਣਦਾ ਹੱਕ ਹੈ ਉਹ ਨਾ ਮਾਰਿਆ ਜਾਵੇ।
ਇੱਕ ਹੋਰ ਵੀ ਸਮੱਸਿਆ ਰਹੀ ਹੈ, ਉਹ ਪੈਸੇ ਪੈ ਰਹੇ ਨੇ ਹੋਰ ਅਕਾਊਂਟ।
ਉਹ ਦੇਖੋ ਜੀ, ਇਹ ਜਿਹੜੀਆਂ ਨਾ ਸਾਡੀਆਂ ਪਿਛਲੀਆਂ ਸਰਕਾਰਾਂ ਗਈਆਂ ਆ, ਉਹਨਾਂ ਦੇ ਸਮੇਂ ਤੋਂ ਇਹ ਧਾਂਦਲੀ ਬਹੁਤ ਚਿਰ ਤੋਂ ਚੱਲੀ ਆ ਰਹੀ ਸੀ, ਪਰ ਹੁਣ ਇਹ ਤਕਰੀਬਨ ਤਕਰੀਬਨ ਬੰਦ ਹੋ ਚੁੱਕੀ ਹੈ ਕਿ ਜਿਹੜੇ ਜੀਆਰਐਸ ਸੀਗੇ, ਇਹਨਾਂ ਨੇ ਜਾਅਲੀ ਆਪਣੇ ਕਾਰਡ ਬਣਾਏ ਹੁੰਦੇ ਸੀ ਜਾਂ ਉਹਨਾਂ ਤੋਂ ਬੰਦਿਆਂ ਤੋਂ ਏਟੀਐਮ ਲਿਆ ਹੁੰਦਾ ਸੀ, ਉਹਨਾਂ ਦੀਆਂ ਘਰੇ ਬੈਠਿਆਂ ਦੀਆਂ ਹਾਜ਼ਰੀਆਂ ਲੱਗਦੀਆਂ ਸੀ ਤੇ ਜੋ ਪੈਸਾ ਧੇਲਾ ਆਉਂਦਾ ਸੀ, ਇਹ ਆਪਸ ਵਿੱਚ ਰਲ ਮਿਲ ਕੇ ਖਾ ਲੈਂਦੇ ਸੀ।
ਇਹ ਵੀ ਗੱਲ ਪ੍ਰਿੰਸੀਪਲ ਨਾਲ ਹੋਈ?
ਹਾਂਜੀ, ਇਹਨਾਂ ਨੂੰ ਦੱਸ ਦਿੱਤਾ ਜੀ। ਹੁਣ ਮਤਲਬ ਉਹਦੇ ਵਿੱਚ ਹੁਣ ਛਾਂਟੀ ਕੀਤੀ ਗਈ ਹੈ ਜੀ। ਛਾਂਟੀ ਕਰਕੇ ਤੇ ਥੋੜੇ ਬੰਦਿਆਂ ਦੀਆਂ ਬਦਲੀਆਂ ਕੀਤੀਆਂ ਗਈਆਂ, ਥੋੜ੍ਹਿਆਂ ਤੇ ਕਾਰਵਾਈ ਵੀ ਕੀਤੀ ਗਈ ਆ। ਇਹ ਜਿਹੜੇ ਮੌਜੂਦਾ ਸਰਕਾਰ ਆ, ਇਹਦੇ ਵਿੱਚ ਇਹ ਧਾਂਦਲੀਆਂ ਨਹੀਂ ਚੱਲਣਗੀਆਂ ਜੀ।
ਸਾਰੇ ਸੰਤੁਸ਼ਟ ਆ?
ਹਾਂਜੀ।
ਸੰਤੁਸ਼ਟ ਆ ਸਾਰੇ?
ਹਾਂਜੀ, ਹਾਂਜੀ।